ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਭ ਦੀ ਚੜ੍ਹਦੀ ਕਲਾ ਲਈ ਅਰਦਾਸ। ਮਨ ਬਹੁਤ ਉਦਾਸ ਹੈ, ਪਰ ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਹਾਂ। ਹੋਵੇ ਹੇ ਪਰਮਾਤਮਾ ਦੁਸ਼ਮਣ ਦਾ ਵੀ ਭਲਾ, ਹੋਵੇ ਹੇ ਪਰਮਾਤਮਾ ਦੁਸ਼ਮਣ ਦਾ ਵੀ ਭਲਾ, ਟਲੇ ਗੁਆਂਢੀ ਤੋਂ ਸਦਾ ਕੋਹਾਂ ਦੂਰ ਬਲਾ। ਟਲੇ ਗੁਆਂਢੀ ਤੋਂ ਸਦਾ ਕੋਹਾਂ ਦੂਰ ਬਲਾ, ਰੱਖੀਂ ਮਰਦਿਆਂ ਤੱਕ ਤੂੰ ਸਭ ਦੀ ਉਜਲੀ ਪੱਤ। ਤੇਰੇ ਭਾਣੇ ਸ਼ਹਿਨਸ਼ਾਹ ਸੁਖੀ ਵਸੇ ਸਰਬੱਤ, ਤੇਰੇ ਭਾਣੇ ਦਾਤਿਆ ਸੁਖੀ ਵਸੇ ਸਰਬੱਤ। ਦਾਤਾ ਜੀ, ਝੋਲੀ 'ਚ ਅੱਡ ਕੇ ਅਰਦਾਸ ਆ, ਇਹ ਲੜਾਈ ਇੱਥੇ ਹੀ।